ਕਿਆ ਨਾਮ ਹੈ ਜੀ ਤੁਹਾਡਾ? ਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਸੰਘਾ।
ਠੀਕ ਆ ਜੀ, ਇਹ ਕਿਹੜੀ ਜਥੇਬੰਦੀ ਆਪਣੀ?
ਆਜ਼ਾਦ ਕਿਸਾਨ ਕਮੇਟੀ ਦੁਆਬਾ।
ਠੀਕ ਆ ਜੀ। ਸੰਘਾ ਸਾਹਿਬ, ਦਿੱਲੀ ਵੱਲੋਂ ਇੱਕ ਵਾਰ ਮੁੜ ਤੋਂ ਕਿਸਾਨਾਂ ਵੱਲੋਂ ਕੂਚ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ, ਕੀ ਕਾਰਨ ਹੋ ਗਿਆ ਜੀ ਹੁਣ?
ਦੇਖੋ, ਜਦੋਂ ਪਿਛਲੀ ਵਾਰੀ ਮੋਰਚਾ ਦਿੱਲੀ ਲੱਗਾ ਸੀ, ਜਦੋਂ ਜ਼ਮੀਨਾਂ ਖੋਹਣ ਦੀ ਲੜਾਈ ਸੀ, ਉਦੋਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਆ ਉਹ ਬਾਕੀ ਰਹਿ ਗਈਆਂ ਸੀ। ਉਹ ਜਿਹੜੀਆਂ ਮੰਗਾਂ ਰਹਿੰਦੀਆਂ ਸੀ ਬਾਕੀ, ਉਹਨਾਂ ਦੀ ਪੂਰਤੀ ਦੇ ਲਈ ਜਿਹੜਾ ਹੈਗਾ ਦਿੱਲੀ ਜਿਹੜਾ ਕਿਸਾਨ ਮੋਰਚਾ ਇਹ ਜਿਹੜਾ ਦੁਬਾਰਾ ਲੱਗ ਰਿਹਾ। ਮਤਲਬ MSP ਦੀ ਗਰੰਟੀ, ਕਿਉਂਕਿ ਸਾਡੀਆਂ ਜਿਹੜੀਆਂ ਦੋ ਫਸਲਾਂ ਦੇ ਉੱਤੇ MSP ਆ, ਕਣਕ ਝੋਨੇ ਦੇ ਉੱਤੇ, ਬਾਕੀ ਸਾਰੀਆਂ ਜਿਹੜੀਆਂ ਫਸਲਾਂ ਆ ਉਹ ਬਗੈਰ MSP ਤੋਂ ਆ, ਤੇ ਜਿਹਦੇ ਕਰਕੇ ਕਿਸਾਨਾਂ ਦੀ ਵੱਡੀ ਮਾਤਰਾ ਦੇ ਵਿੱਚ ਉਹਦੀ ਵੱਡੀ ਪੱਧਰ ਤੇ ਲੁੱਟ ਹੁੰਦੀ ਆ। ਇਸ ਲਈ ਸਾਡੀ ਉਹ ਜਿਹੜੀ ਪਿੱਛੇ ਮੰਗ ਸੀਗੀ ਕਿ MSP ਦੀ ਗਰੰਟੀ ਕੀਤੀ ਜਾਵੇ, ਉਹ ਸਾਡੀ ਮੰਗ ਉਸੇ ਤਰ੍ਹਾਂ ਬਾਕੀ ਆ। ਬਾਕੀ ਲਖੀਮਪੁਰ ਖੀਰੀ ਵਾਲੇ ਕੇਸ ਆ, ਸਾਡੇ ਤੇ ਕੇਸ ਪਾਇਓ ਆ, ਮਤਲਬ ਇਦਾਂ ਦੀਆਂ ਤਮਾਮ ਹੋਰ ਜਿਹੜੀਆਂ ਮੰਗਾਂ ਇਹੋ ਜਿਹੀਆਂ ਰਹਿੰਦੀਆਂ, ਜਿਹੜੀਆਂ ਸਰਕਾਰ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਉਹ ਪੂਰੀਆਂ ਕਰਾਂਗੇ। ਮੋਰਚਾ ਉੱਠਣ ਤੋਂ ਬਾਅਦ ਸਰਕਾਰ ਨੂੰ ਲੱਗਿਆ ਵੀ ਹੁਣ ਕੀ ਇਹਨਾਂ ਨੂੰ ਮੰਗਾਂ ਮੰਨਣ ਦੀ ਲੋੜ ਆ, ਵੀ ਜਿਹੜੀ ਉਹ ਹੌਲੀ ਹੌਲੀ ਕਰਕੇ, ਮਤਲਬ ਹੌਲੀ ਹੌਲੀ ਕਰਕੇ ਕਿਸਾਨਾਂ ਦੇ ਉੱਤੇ ਦਬਾਅ ਪਾ ਰਹੇ ਆ। ਜਿੱਦਾਂ ਬਿਜਲੀ ਬਿੱਲ ਵਾਲਾ ਸੀ, ਹੁਣ ਇਹਨਾਂ ਨੇ ਇਲੈਕਟ੍ਰੋਨਿਕ ਮੀਟਰ ਜਿਹੜੇ ਚਿੱਪ ਵਾਲੇ ਆ ਉਹ ਲਾਉਣੇ ਪਿੰਡਾਂ ਦੇ ਵਿੱਚ ਸ਼ੁਰੂ ਕਰ ਦਿੱਤੇ ਆ। ਇਹੋ ਜਿਹੀਆਂ ਹੋਰ ਮੰਗਾਂ ਆ ਜਿਹਦੇ ਲਈ ਮੋਰਚਾ ਜਿਹੜਾ ਦੁਬਾਰਾ ਜਿਹੜੀਆਂ ਇੱਥੋਂ ਦੀਆਂ ਪੰਜਾਬ ਦੀਆਂ 16 ਕਿਸਾਨ ਜਥੇਬੰਦੀਆਂ ਨੇ ਇਹ ਮੋਰਚੇ ਦਾ ਫੈਸਲਾ ਕੀਤਾ ਤੇ ਦੇਸ਼ ਭਰ ਦੀਆਂ ਜਿਹੜੀਆਂ ਉਹ ਸੈਂਕੜੇ ਜਥੇਬੰਦੀਆਂ ਜਿਹੜੀਆਂ ਸਾਡੇ ਨਾਲ ਆ, ਤੇ ਦਿੱਲੀ ਜਿਹੜਾ ਅਸੀਂ ਜਾਵਾਂਗੇ, ਹਰ ਹਾਲਤ ਜਾਵਾਂਗੇ।
ਸੰਘਾ ਸਾਹਿਬ, ਇਸ ਤੋਂ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਖੜਾ ਹੁੰਦਾ ਹੈ, ਇਕੱਲੇ ਦੇਸ਼ ਭਰ 'ਚ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਖੂਬ ਚਰਚਾ ਹੁੰਦੀ ਹੈ। 32 ਕਿਸਾਨ ਜਥੇਬੰਦੀਆਂ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਚੋਂ 16 ਜਥੇਬੰਦੀਆਂ ਅੱਡ ਹੋ ਗਈਆਂ ਤੇ 16 ਜਿਹੜੀਆਂ ਪੋਲੀਟੀਕਲ ਹੈ ਤੇ 16 ਨਾਨ ਪੋਲੀਟੀਕਲ ਹੈ, ਆਪਸ ਦੇ ਵਿੱਚ ਸਾਂਝੀਆਂ ਹੋਣਗੀਆਂ ਜੇਕਰ ਲੋੜ ਪੈਂਦੀ ਹੈ ਤਾਂ? ਕਿਉਂਕਿ ਮੋਰਚਾ ਫਤਿਹ ਕਰਨਾ ਜਾਂ ਮੋਰਚਾ ਉੱਥੇ ਜਾ ਕੇ ਲਾਉਣਾ ਕਿ ਹੁਣ ਕੋਈ ਐਡੀ ਸੌਖੀ ਗੱਲ ਨਹੀਂ ਰਹੀ ਜੀ ਪਹਿਲਾਂ ਵਾਲੀ।
ਦੇਖੋ, ਅਸੀਂ ਉਹਨਾਂ ਨਾਲ ਅਪਰੋਚ ਕੀਤੀ ਆ ਜੀ। ਮਤਲਬ ਇਹ ਤੋਂ ਪਹਿਲਾਂ, ਮੋਰਚਾ ਲਾਉਣ ਤੋਂ ਪਹਿਲਾਂ ਬਹੁਤ ਸਾਰੇ ਥਾਵਾਂ ਦੇ ਉੱਤੇ ਉਹਨਾਂ ਮੀਟਿੰਗਾਂ ਹੋਈਆਂ। ਫਗਵਾੜੇ ਇੱਕ ਵੱਡੀ ਮੀਟਿੰਗ ਹੋਈ ਸੀ। ਇਦਾਂ ਹੀ ਦੇਸ਼ ਦੇ ਹੋਰ, ਪੰਜਾਬ ਦੇ ਹੋਰਨਾਂ ਹਿੱਸਿਆਂ ਦੇ ਵਿੱਚ ਜਿਹੜੀਆਂ ਉਹ ਮੀਟਿੰਗਾਂ ਲਗਾਤਾਰ ਹੋਈਆਂ। ਉਹਨਾਂ ਨਾਲ ਗੱਲ ਕੀਤੀ ਵੀ ਆਪਾਂ ਸਾਰਿਆਂ ਨੂੰ ਰਲ ਕੇ ਉੱਥੇ ਦਿੱਲੀ ਮੋਰਚਾ ਲਾਉਣਾ ਚਾਹੀਦਾ, ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਕਿ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਆ ਉਹਨਾਂ ਦੀ ਪੂਰਤੀ ਹੋ ਸਕੇ। ਪਰ ਜਿਹੜੇ ਹੈਗੇ ਉਹ ਹਿੱਸੇ ਦੇ ਨੇ ਸਾਡੀ ਗੱਲ ਜਿਹੜੀ ਆ ਉਹ ਅਣਗੌਲੀ ਕੀਤੀ ਆ ਜਾਂ ਕੁਝ ਵਿੱਚ ਇਦਾਂ ਦਾ ਇਹ ਵੀ ਫਰਕ ਸ਼ਰਕ ਰਹੇ ਆ। ਚਲੋ, ਅਸੀਂ ਫੇਰ ਵੀ ਉਹਨਾਂ ਨੂੰ ਇਹੀ ਗੱਲ ਕਹਿੰਦੇ ਆ ਵੀ ਉਹਨਾਂ ਨੂੰ ਕਿਸਾਨੀ ਘੋਲ ਦੀ ਹਮਾਇਤ ਕਰਨੀ ਚਾਹੀਦੀ ਆ, ਉਹਨਾਂ ਨੂੰ ਸਾਡੇ ਨਾਲ ਆਉਣਾ ਚਾਹੀਦਾ। ਤੇ ਜਿਹੜਾ ਇਹ ਕੋਈ ਫਰਕ ਨਹੀਂ ਹੁੰਦਾ ਵੀ ਜਿਹੜਾ ਕੌਣ ਜਿਹੜਾ ਹੈਗਾ ਮੋਹਰਲੇ ਪਾਸੇ ਜਾ ਰਿਹਾ ਤੇ ਕੌਣ ਨਾਲ ਜਾ ਰਿਹਾ। ਇਹ ਇਤਿਹਾਸ ਦਾ ਇੱਕ ਇਹਦਾ ਗਵਾਹ ਬਣਨ ਜਾ ਰਿਹਾ। ਜਿਹੜੀ ਦਿੱਲੀ ਸਰਕਾਰ ਆ, ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹ ਇਹਦੇ ਲਈ ਬੈਰੀਕੇਡ ਲਾ ਰਹੀ ਆ, ਹੋਰ ਇਹੋ ਜਿਹਾ ਕੁਝ ਕਰ ਰਹੀ ਆ।
ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਸਖਤ ਬੈਰੀਕੇਡਿੰਗ ਕੀਤੀ ਗਈ ਆ, ਸੜਕਾਂ ਤੱਕ ਕਹਿੰਦੇ ਤੋੜ ਦਿੱਤੀਆਂ ਗਈਆਂ ਨੇ ਇੱਕ ਵਾਰ ਮੁੜ ਤੋਂ। ਪਹਿਲਾਂ ਨਾਲੋਂ ਵੀ ਸਖਤ ਪ੍ਰਬੰਧ ਨੇ ਇਸ ਵਾਰ ਪੁਲਿਸ ਦੇ ਉੱਥੇ ਹਰਿਆਣਾ ਦੇ ਵਿੱਚ।
ਦੇਖੋ, ਅਸੀਂ ਕਹਿੰਦੇ ਇਤਿਹਾਸ ਦੇ ਸਿਰਜਣਹਾਰੇ ਜਿਹੜੇ ਆ ਉਹ ਲੋਕ ਹੁੰਦੇ ਆ।
ਸਿਰਫ ਲੋਕ ਤੇ ਲੋਕ ਹੁੰਦੇ ਆ ਜੀ। ਇਸ ਕਰਕੇ ਗੱਲ ਨੂੰ ਇਹਨੂੰ ਇਹ ਜਾਣ ਲੈਣਾ ਕਿ ਜੇ ਇਹ ਸਰਕਾਰ ਆਈ ਆ, ਇਹ ਸਰਕਾਰ ਸਦੀਵੀਂ ਨਹੀਂ ਹੈਗੀ। ਅਸੀਂ ਕਹਿੰਦੇ ਆ ਵੀ ਇਹ ਜਿਹੜਾ ਜੇ ਇਹ ਕਹਿ ਦੇਣ ਵੀ ਇਹ ਅਮਲ ਆ ਵੀ ਇਹ ਪੱਕੀ ਸਰਕਾਰ ਜਿਹੜੀ ਇਹ ਬਣ ਕੇ ਬੈਠ ਗਈ ਆ, ਲੋਕ ਬਦਲ ਦੇਣਗੇ ਜੀ, ਆਉਣ ਵਾਲੇ ਸਮੇਂ ਦੇ ਵਿੱਚ ਬਦਲ ਦੇਣਗੇ, ਜੋ ਮਰਜ਼ੀ ਇਹ ਕਰ ਲੈਣ। ਉਹਦਾ ਇਹ ਆ, ਜਿਹੜੀ ਪੰਜਾਬ ਦੇ ਵਿੱਚ ਸਰਕਾਰ ਆਈ ਸੀ, ਲੋਕਾਂ ਨੇ ਚੁਣ ਕੇ ਪਾਈ ਸੀ, ਬਣਾਈ ਸੀਗੀ ਕਿ ਦੂਜੀਆਂ ਸਰਕਾਰਾਂ ਨਾਲੋਂ ਇਹ ਕੋਈ ਨਵੀਂ ਜਿਹੜੀ ਸਰਕਾਰ ਚੁਣੀ ਆ, ਵੀ ਨਵੇਂ ਬੰਦੇ ਆਏ, ਫਰਕ ਹੋਊ। ਪਰ ਉਹ ਲੋਕਾਂ ਦਾ ਜਿਹੜਾ ਤਜਰਬਾ ਸੀ, ਉਹ ਬਿਲਕੁਲ ਫੇਲ ਹੋਇਆ। ਇਹ ਸਰਕਾਰ ਉਹਨਾਂ ਲੀਹਾਂ ਦੇ ਉੱਤੇ ਚੱਲ ਰਹੀ ਆ ਜਿਨ੍ਹਾਂ ਲੀਹਾਂ ਦੇ ਉੱਤੇ ਸੈਂਟਰ ਸਰਕਾਰ ਚੱਲ ਰਹੀ ਆ।
ਮੋਰਚਾ ਪਹਿਲੇ ਵਾਂਗ ਲੱਗੇਗਾ ਜਾਂ ਕੁਝ ਦਿਨਾਂ ਦਾ, ਇੱਕ ਦੋ ਦਿਨਾਂ ਦਾ, ਜਾਂ ਪੱਕਾ ਮੋਰਚਾ ਲੱਗੇਗਾ ਪਹਿਲਾਂ ਵਾਂਗ?
ਨਹੀਂ, ਪਹਿਲਾਂ ਵਾਂਗ ਹੀ ਮੋਰਚਾ ਲੱਗਣ ਦੀ ਆ ਜੀ। ਸਾਡੀ ਤਾਂ ਇਹ ਆ, ਜੇ ਸਰਕਾਰ ਪਹਿਲਾਂ ਐਲਾਨ ਕਰ ਦੇਵੇ ਇਹਨਾਂ ਮੰਗਾਂ ਦੇ ਉੱਤੇ ਵੀ ਹਾਂ, ਅਸੀਂ ਜਿਹੜੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਸੀ ਵੀ ਅਸੀਂ ਉਹ ਪੂਰੀਆਂ ਕਰ ਲਈਆਂ, ਸਾਨੂੰ ਮੋਰਚਾ ਲਾਉਣ ਦੀ ਲੋੜ ਹੀ ਨਹੀਂ, ਕਿਉਂਕਿ ਸਾਡਾ ਜਿਹੜਾ ਕਿਸਾਨੀ ਆ ਕੋਈ ਵਿਹਲੀ ਨਹੀਂ ਹੈਗੀ, ਜਿੱਥੇ ਲੱਖਾਂ ਰੁਪਈਆ ਖਰਚ ਹੋ ਰਿਹਾ ਬਈ ਜਿੱਥੇ ਸੈਂਕੜੇ ਅੱਗੇ ਉੱਥੇ ਜਾਨਾਂ ਚਲ ਗਈਆਂ, 750 ਦੇ ਲਾਗੇ ਕਿਸਾਨ ਮਾਰੇ ਗਏ ਸੀ। ਕੋਈ ਹੋਰ ਐਕਸੀਡੈਂਟ ਹੁੰਦਾ, ਹੋਰ ਹੁੰਦਾ, ਕਿਸਾਨ ਵਿਹਲਾ ਨਹੀਂ ਹੈਗਾ। ਅਸੀਂ ਕਹਿੰਦੇ ਸਰਕਾਰ ਜੇ ਇਮਾਨਦਾਰ ਆ ਤਾਂ ਉਹਨੂੰ ਇਹੀ ਚਾਹੀਦਾ ਵੀ ਇਹ ਮੰਗਾਂ ਸਾਡੀਆਂ ਜਿਹੜੀਆਂ ਮੰਨ ਲੈਣ ਤੇ ਬਿਨਾਂ ਮੋਰਚਾ ਲੱਗਣ ਤੋਂ ਜਾਂ ਤਰੀਕਾਂ ਤੋਂ ਪਹਿਲਾਂ ਹੀ ਉਹਨਾਂ ਨੂੰ ਇਹਦਾ ਹੱਲ ਕਰ ਦੇਣਾ ਚਾਹੀਦਾ।
ਹੋ ਸਕਦਾ ਤੁਹਾਨੂੰ ਨਜ਼ਰਬੰਦ ਕਰ ਦਿੱਤਾ ਜਾਵੇ ਪਹਿਲਾਂ ਹੀ, 16 ਤਰੀਕ ਤੋਂ ਪਹਿਲਾਂ ਹੀ ਤੁਹਾਨੂੰ ਘਰਾਂ ਦੇ ਵਿੱਚ।
ਦੇਖੋ, ਸਾਨੂੰ ਇਹ ਆਸ ਆ, ਜਿਹੜੀ ਇਹ ਜਿਹੜੀ ਸਰਕਾਰ ਆ, ਕਿਉਂਕਿ ਪੁਲਿਸ ਡਿਪਾਰਟਮੈਂਟ ਆ ਜਿਹੜਾ ਸਾਰਾ ਹੀ, ਇਹ ਗ੍ਰਹਿ ਮੰਤਰਾਲੇ ਉਹਦੇ ਥੱਲੇ ਆ ਜੀ, ਇਹ ਜਿਹੜਾ ਇੱਕ ਆ ਜੀ ਅਮਿਤ ਸ਼ਾਹ ਜੀ ਦੇ ਥੱਲੇ ਆ, ਉਹ ਇਹੋ ਜਿਹਾ ਫੈਸਲਾ ਕਰ ਸਕਦੇ ਆ। ਕੋਈ ਗੱਲ ਨਹੀਂ, ਜੇ ਕਰਦੇ ਆ ਤਾਂ ਕੋਈ ਗੱਲ ਨਹੀਂ, ਗ੍ਰਿਫਤਾਰੀਆਂ ਸਾਨੂੰ ਦੇਣੀਆਂ ਪੈਣਗੀਆਂ। ਅਸੀਂ ਨਹੀਂ ਇਹਨਾਂ ਗੱਲਾਂ ਤੋਂ ਨਹੀਂ ਅਸੀਂ ਡਰਦੇ ਹੈਗੇ, ਨਜ਼ਰਬੰਦ ਕਰ ਲੈਣ ਚਾਹੇ ਜੋ ਮਰਜ਼ੀ ਕਰ ਲੈਣ, ਕਿਉਂਕਿ ਜੇ ਅਸੀਂ ਨਾ ਹੋਵਾਂਗੇ ਲੋਕ ਹੋਰ ਹੋਣਗੇ ਜੀ, ਲੜਨ ਵਾਲੇ ਹੋਣਗੇ, ਕਿਉਂਕਿ ਲੋਕਾਂ ਦਾ ਲੜੇ ਦੇ ਬਗੈਰ ਇਹ ਜਿਹੜਾ ਗੁਜ਼ਾਰਾ ਨਹੀਂ ਹੋਣਾ। ਅੱਜ ਦੁਨੀਆ ਭਰ ਦੇ ਵਿੱਚ ਜਿਹੜੇ ਲੋਕ ਆ ਉਹ ਹੋਰਨਾਂ ਦੇਸ਼ਾਂ ਦੇ ਵਿੱਚ ਵੀ ਇਸੇ ਮੋਰਚੇ ਵਾਂਗ ਲੜ ਰਹੇ ਆ।
ਠੀਕ ਹੈ।